Punjabi news today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਇਸ ਵਕਤ ਗੱਲ ਕਰਦੇ ਹਾਂ, ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਨੇ ਵੱਡੀ ਗੱਲ ਜਿਹੜੀ ਹੈ ਕਹਿ ਦਿੱਤੀ ਹੈ। ਖਡੂਰ ਸਾਹਿਬ ਸੀਟ ਬਾਰੇ ਵੱਡੀ ਭਵਿੱਖਬਾਣੀ ਜਿਹੜੀ ਹੈ ਹੋਈ ਹੈ। ਸੋ ਆਖਰ ਜਿਸ ਤਰ੍ਹਾਂ ਪਹਿਲਾਂ ਹੀ ਸੰਗਤ ਨੇ ਸਭ ਕੁਝ ਜਿਹੜਾ ਹੈ ਕਲੀਅਰ ਕਰ ਦਿੱਤਾ ਸੀ, ਸੋ ਇਸ ਵਕਤ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਨੇ ਵੀ ਇੱਕ ਗੱਲ ਜਿਹੜੀ ਹੈ ਸਪਸ਼ਟ ਕਰ ਦਿੱਤੀ ਹੈ ਖਡੂਰ ਸਾਹਿਬ ਦੀ ਸੀਟ ਨੂੰ ਲੈ ਕੇ ਔਰ ਜਿੱਤ ਨੂੰ ਲੈ ਕੇ ਵੀ ਕੁਝ ਚੀਜ਼ਾਂ ਜਿਹੜੀਆਂ ਨੇ ਉਹਨਾਂ ਨੇ ਸਾਫ਼ ਕੀਤੀਆਂ ਨੇ ਔਰ ਅਫਵਾਹਾਂ ਦਾ ਵੀ ਉਹਨਾਂ ਨੇ ਖੰਡਨ ਕੀਤਾ ਹੈ। ਜਿਹੜੀਆਂ ਅਫਵਾਹਾਂ ਭਾਈ ਸਾਹਿਬ ਨੂੰ ਲੈ ਕੇ ਹੁਣ ਤੱਕ ਫੈਲਾਈਆਂ ਜਾ ਰਹੀਆਂ ਸੀ, ਹਰ ਇੱਕ ਗੱਲ ਦੀ ਜਿਹੜੀ ਹੈ ਪੂਰੀ ਨੋਕ ਝੋਕ ਜਿਹੜੀ ਤੁਹਾਡੇ ਤੱਕ ਜ਼ਰੂਰ ਦੱਸਾਂਗੇ। ਸੋ ਆਖਰ ਗੱਲ ਕਰਦੇ ਹਾਂ, ਪਹਿਲਾਂ ਅੰਮ੍ਰਿਤਪਾਲ ਸਿੰਘ ਦੇ ਮਾਪਿਆਂ ਨੇ ਵੋਟ ਪਾਈ ਹੈ ਚੋਣਾਂ ਨੂੰ ਲੈ ਕੇ ਇੱਕ ਵੱਡੀ ਗੱਲ ਵੀ ਜਿਹੜੀ ਹੈ ਉਹਨਾਂ ਨੇ ਆਖ ਦਿੱਤੀ ਹੈ। ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜ ਰਹੇ ਵਾਰਸ ਪੰਜਾਬ ਜਥੇਬੰਦੀ ਦੇ ਮੁਖੀ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਨੇ ਵੀ ਵੋਟ ਪਾ ਕੇ ਆਪਣੀ ਵੋਟ ਦਾ ਇਸਤੇਮਾਲ ਕਰ ਲਿਆ ਹੈ। ਇਸ ਦੌਰਾਨ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਨੇ ਕਿਹਾ ਹੈ ਕਿ ਉਹਨਾਂ ਨੂੰ ਸਿਰਫ ਪੰਜਾਬ ਵਿੱਚ ਹੀ ਨਹੀਂ ਸਗੋਂ ਸਾਰੀ ਦੁਨੀਆ ਵਿੱਚੋਂ ਸੰਗਤ ਦਾ ਸਹਿਯੋਗ ਮਿਲਿਆ ਹੈ, ਜਿਸ ਕਰਕੇ ਉਹ ਸਾਰਿਆਂ ਦਾ ਧੰਨਵਾਦ ਕਰਦੇ ਨੇ। ਉਹਨਾਂ ਕਿਹਾ ਹੈ ਕਿ ਵੋਟ ਦਾ ਇਸਤੇਮਾਲ ਸਭ ਨੇ ਆਪਣੀ ਮਰਜ਼ੀ ਨਾਲ ਕਰਨਾ ਹੈ, ਪਰ ਸਾਰਿਆਂ ਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ ਹੈ ਕਿ ਸਾਡੇ ਆਪਸੀ ਭਾਈਚਾਰੇ ਨੂੰ ਕੋਈ ਠੇਸ ਨਾ ਪਹੁੰਚੇ। ਉਹਨਾਂ ਕਿਹਾ ਹੈ ਬਾਕੀ ਪਾਰਟੀਆਂ ਵੀ ਇਸ ਗੱਲ ਦਾ ਖਿਆਲ ਰੱਖਣ ਕਿ ਉਹ ਆਪਣੇ ਆਗੂਆਂ ਤੇ ਵਰਕਰਾਂ ਨੂੰ ਆਖਣ ਕਿ ਵੋਟਾਂ ਵਿੱਚ ਕਿਸੇ ਕਿਸਮ ਦੀ ਗੜਬੜੀ ਨਹੀਂ ਹੋਣੀ ਚਾਹੀਦੀ ਹੈ, ਅਮਨ ਅਮਾਨ ਨਾਲ VOTING ਦਾ ਕੰਮ ਸਿਰੇ ਚੜ੍ਹਨਾ ਚਾਹੀਦਾ ਹੈ। ਇਸ ਦੌਰਾਨ ਅੰਮ੍ਰਿਤਪਾਲ ਸਿੰਘ ਦੇ ਮਾਤਾ ਨੇ ਵੀ ਕਿਹਾ ਹੈ ਉਹ ਪਹਿਲੇ ਦਿਨ ਤੋਂ ਗੁਰੂ ਦਾ ਓਟ ਆਸਰਾ ਲੈ ਕੇ ਚੱਲੇ ਨੇ ਅਤੇ ਉਹ ਜੋ ਵੀ ਗੁਰੂ ਸਾਹਿਬ ਕਰਨਗੇ ਉਹ ਬਿਲਕੁਲ ਠੀਕ ਹੀ ਹੋਏਗਾ। ਸੰਗਤ ਜੋ ਵੀ ਫਤਵਾ ਦੇਵੇਗੀ, ਫੈਸਲਾ ਦੇਵੇਗੀ, ਉਹ ਵਧੀਆ ਹੋਵੇਗਾ, ਲੇਕਿਨ ਗੁਰੂ ਦਾ ਓਟ ਆਸਰਾ ਲੈ ਕੇ ਤੁਰੇ ਹੋਏ ਹਾਂ, ਸੋ ਵਧੀਆ ਹੀ ਹੋਵੇਗਾ। ਅਸੀਂ ਵੱਡੀ ਲੀਡ ਦੇ ਨਾਲ ਜਿੱਤਾਂਗੇ ਖਡੂਰ ਸਾਹਿਬ ਸੀਟ ਤੋਂ, ਜਿੱਥੇ ਬੀਬੀਆਂ ਭੈਣਾਂ ਨੇ ਬਹੁਤ ਸਹਿਯੋਗ ਦਿੱਤਾ, ਵੀਰਾਂ ਨੇ ਬਹੁਤ ਸਹਿਯੋਗ ਦਿੱਤਾ। ਸੋ ਆਖਰ ਵੱਡੀ ਲੀਡ ਦੇ ਨਾਲ ਭਾਈ ਸਾਹਿਬ ਦੀ ਜਿੱਤ ਹੋਵੇਗੀ। ਖਡੂਰ ਸਾਹਿਬ ਸੀਟ ਤੋਂ ਪੰਥਕ ਸੀਟ ਜਿਸ ਨੂੰ ਕਿਹਾ ਜਾਂਦਾ, ਇੱਥੋਂ ਇੱਕ ਨਵਾਂ ਇਤਿਹਾਸ ਸਿਰਜਿਆ ਜਾਏਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਵਜੋਂ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ। ਉਹ ਹਲੇ ਵੀ ਜੇਲ੍ਹ ਦੇ ਵਿੱਚ ਬੰਦ ਨੇ। ਉੱਥੇ ਹੀ ਅੱਜ ਉਹਨਾਂ ਦੇ ਮਾਤਾ-ਪਿਤਾ ਨੇ ਵੋਟ ਪਾ ਕੇ ਆਪਣੇ ਅਧਿਕਾਰ ਦੀ ਵਰਤੋਂ ਕੀਤੀ ਹੈ। ਉਹ ਲੋਕਾਂ ਨੂੰ ਵੋਟ ਪਾਉਣ ਸੰਬੰਧੀ ਵੀ ਉਹਨਾਂ ਨੇ ਅਪੀਲ ਕੀਤੀ ਸੀ। ਇੱਥੋਂ ਤੱਕ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਨੇ ਇਹ ਵੀ ਕਿਹਾ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਕਦੋਂ ਆਉਣਗੇ, ਕਿਵੇਂ ਆਉਣਗੇ, ਇਹ ਪ੍ਰੋਸੈਸ ਜਿਹੜਾ ਬਾਅਦ ਵਿੱਚ ਹੋਵੇਗਾ। ਫਿਲਹਾਲ ਇਸ ਵਕਤ ਸੰਗਤ ਦੇ ਫਤਵੇ ਵੱਲ ਧਿਆਨ ਹੈ। ਤੇ ਇੱਕ ਗੱਲ ਹੋਰ ਵੀ ਜਿਹੜੀ ਉਹਨਾਂ ਨੇ ਬੜੀ ਇੰਟਰਸਟਿੰਗ ਕਹੀ ਹੈ, ਕੋਈ ਜਿਹੜਾ ਹੈ ਜਸ਼ਨ ਨਹੀਂ ਮਨਾਇਆ ਜਾਵੇਗਾ, ਕਿਉਂਕਿ 1984 ਦੇ ਜਿਹੜੇ ਦਿਨ ਨੇ, ਸ਼ਹੀਦਾਂ ਦੇ ਦਿਨ ਨੇ, ਚੱਲ ਰਹੇ ਨੇ। ਆਖਰ ਗੁਰੂ ਘਰ ਜਾ ਕੇ ਕੜਾਹ ਪ੍ਰਸ਼ਾਦ ਦੀ ਦੇਗ ਕਰਾ ਕੇ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਹੀ ਉਹਨਾਂ ਦਾ ਸ਼ੁਕਰਾਨਾ ਕੀਤਾ ਜਾਏਗਾ, ਕਿਉਂਕਿ 6 ਜੂਨ ਤੱਕ ਕੋਈ ਇਹੋ ਜਿਹਾ ਪ੍ਰੋਗਰਾਮ ਨਹੀਂ ਉਲੀਕਿਆ ਜਾਏਗਾ। ਉਸ ਤੋਂ ਬਾਅਦ ਫਿਰ ਵੇਖਿਆ ਜਾਏਗਾ ਸ਼ਹੀਦਾਂ ਦੇ ਚੱਲ ਰਹੇ ਦਿਨਾਂ ਨੂੰ ਵੇਖਦੇ ਹੋਏ ਜੇਕਰ ਜਿੱਤ ਹੁੰਦੀ ਵੀ ਹੈ ਤਾਂ ਅਸੀਂ ਕੋਈ ਜਸ਼ਨ ਜਿਹੜਾ ਹੈ ਨਹੀਂ ਮਨਾਵਾਂਗੇ। ਇਹ ਗੱਲ Amritpal singh ਦੇ ਮਾਤਾ ਪਿਤਾ ਨੇ ਪਹਿਲਾਂ ਹੀ ਆਖ ਦਿੱਤੀ ਹੈ। ਸੋ ਲਗਾਤਾਰ ਹੁਣ ਜੇ ਗੱਲ ਕਰੀਏ ਤਾਂ ਸੰਗਤ ਦੇ ਫਤਵੇ ਦਾ ਇੰਤਜ਼ਾਰ ਹੈ। 4 ਜੂਨ ਨੂੰ ਜਦੋਂ ਰਿਜ਼ਲਟ ਆਵੇਗਾ, ਸੋ ਆਖਰ ਉਸ ਦਿਨ ਦਾ ਲੋਕਾਂ ਨੂੰ ਬੇਸਬਰੀ ਦੇ ਨਾਲ ਉਡੀਕ ਹੈ। ਜੇ ਗੱਲ ਕਰੀਏ ਸੰਗਰੂਰ ਤੋਂ ਸਿਮਰਨਜੀਤ ਸਿੰਘ ਮਾਨ ਦੇ ਜਿੱਤਣ ਦੀ ਬੇਸਬਰੀ ਨਾਲ ਲੋਕਾਂ ਨੂੰ ਉਡੀਕ ਹੈ। ਬਠਿੰਡੇ ਤੋਂ ਲੱਖਾ ਸਿੰਘ ਸਿਧਾਣਾ ਦੇ ਜਿੱਤਣ ਦੀ ਬੇਸਬਰੀ ਨਾਲ ਉਡੀਕ ਹੈ। ਫਰੀਦਕੋਟ ਤੋਂ ਸਰਬਜੀਤ ਸਿੰਘ ਖਾਲਸਾ ਦੇ ਜਿੱਤਣ ਦੀ ਬੇਸਬਰੀ ਨਾਲ ਲੋਕਾਂ ਨੂੰ ਉਡੀਕ ਹੈ ਤੇ ਉਧਰ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਜਿੱਤਣ ਦੀ ਲੋਕਾਂ ਨੂੰ ਬੇਸਬਰੀ ਦੇ ਨਾਲ ਉਡੀਕ ਹੈ। ਬਾਕੀ 4 ਸੀਟਾਂ ਤੇ ਇਹਨਾਂ ਤੇ ਸਾਰਿਆਂ ਦਾ ਜਿਹੜਾ ਧਿਆਨ ਬਣਿਆ ਹੋਇਆ ਹੈ। ਬਾਕੀ ਜਿਹੜੀਆਂ ਬਚਦੀਆਂ 9 ਸੀਟਾਂ ਨੇ, ਉਹਨਾਂ 9 ਸੀਟਾਂ ਤੇ ਕੋਈ ਕਿਵੇਂ ਜਿੱਤਦਾ ਹੈ, ਆਖਰ ਇਹ ਕਿਸੇ ਨੂੰ ਹਜੇ ਤੱਕ ਕੋਈ ਮਤਲਬ ਨਹੀਂ ਹੈ। ਹੌਟ ਸੀਟ ਜਿਹੜੀਆਂ ਨੇ ਇਹ ਚਾਰੋਂ ਹੀ ਮੰਨੀਆਂ ਜਾ ਰਹੀਆਂ ਨੇ। ਉਧਰ ਦੂਜੇ ਪਾਸੇ ਗੱਲ ਕਰਾਂਗੇ ਜੀ ਹੋਰਨਾਂ ਖਾਸ ਖਬਰਾਂ ਦੀ। ਇੱਕ ਵੱਡੀ ਅਪਡੇਟ ਜਿਹੜੀ ਹੈ ਇਸ ਵਕਤ ਸਾਹਮਣੇ ਆ ਰਹੀ ਹੈ, ਜਿੱਥੇ ਕਿ ਖੜੀ ਗੱਡੀ 'ਚ 1 ਘੰਟਾ ਚੱਲਦਾ ਰਹੇ ਏਸੀ ਤਾਂ ਕਿੰਨਾ ਤੇਲ ਲੱਗੇਗਾ। ਇਹ ਬਹੁਤ ਵੱਡੀ ਇੰਪੋਰਟੈਂਟ ਜਿਹੜੀ ਹੈ ਜਾਣਕਾਰੀ ਹੈ। ਗਰਮੀ ਆਪਣਾ ਕਹਿਰ ਦਿਖਾ ਰਹੀ ਹੈ। ਕਿਸੇ ਦੇਸ਼ ਦੇ ਕਈ ਸ਼ਹਿਰਾਂ ਵਿੱਚ ਤਾਪਮਾਨ 45 ਤੋਂ ਉੱਪਰ ਪਹੁੰਚ ਗਿਆ ਹੈ। ਗਰਮੀ ਨੇ ਲੋਕਾਂ ਦਾ ਬੁਰਾ ਹਾਲ ਕਰ ਦਿੱਤਾ ਹੈ। ਇੰਨੀ ਤੇਜ਼ ਗਰਮੀ ਦੇ ਵਿੱਚ ਬਿਜਲੀ ਦੇ ਕੱਟ ਵੀ ਗੰਭੀਰ ਹੁੰਦੇ ਜਾ ਰਹੇ ਨੇ। ਅਜਿਹੇ 'ਚ ਲੋਕਾਂ ਲਈ ਰੌਸ਼ਨੀ ਤੋਂ ਬਿਨਾਂ ਰਾਤ ਜਾਂ ਦਿਨ ਗੁਜ਼ਾਰਨਾ ਮੁਸ਼ਕਲ ਹੋ ਰਿਹਾ ਹੈ। ਇਸੇ ਲਈ ਕਈ ਲੋਕ ਆਪਣੀ ਕਾਰ ਪਾਰਕ ਕਰਕੇ ਅਤੇ ਏਸੀ ਚਾਲੂ ਕਰਕੇ ਗਰਮੀ ਤੋਂ ਬਚਣ ਦੀ ਕੋਸ਼ਿਸ਼ ਕਰ ਰਹੇ ਨੇ। ਕਈ ਵਾਰ ਤੁਸੀਂ ਲੋਕਾਂ ਨੂੰ ਆਪਣੇ ਆਲੇ ਦੁਆਲੇ ਬਿਜਲੀ ਕੱਟਣ ਦੀ ਸਥਿਤੀ ਵਿੱਚ ਏਸੀ ਚਲਾ ਕੇ ਕਾਰ ਵਿੱਚ ਆਰਾਮ ਕਰਦੇ ਦੇਖਿਆ ਹੋਵੇਗਾ। ਪਾਰਕ ਕੀਤੇ ਵਾਹਨ ਤੇ ਏਸੀ ਚਲਾਉਣਾ ਕਿੰਨਾ ਸੁਰੱਖਿਅਤ ਹੈ? ਜੇਕਰ ਤੁਸੀਂ ਖੜੇ ਵਾਹਨ ਤੇ ਏਅਰ ਕੰਡੀਸ਼ਨਰ ਨੂੰ 1 ਜਾਂ 2 ਜਾਂ ਇਸ ਤੋਂ ਵੱਧ ਘੰਟੇ ਤੱਕ ਚਲਾਉਂਦੇ ਹੋ ਤਾਂ ਇਸ ਨਾਲ ਵਾਹਨ ਦੇ ਇੰਜਣ ਵਿੱਚ ਸਮੱਸਿਆ ਆ ਸਕਦੀ ਹੈ। ਇਹ ਸਮੱਸਿਆ ਉਦੋਂ ਹੀ ਪੈਦਾ ਹੁੰਦੀ ਹੈ ਜਦੋਂ ਤੁਸੀਂ ਲੰਮੇ ਸਮੇਂ ਤੋਂ ਆਪਣੇ ਵਾਹਨ ਦੀ ਸਰਵਿਸ ਨਹੀਂ ਕਰਵਾਉਂਦੇ ਹੋ। ਜੇਕਰ ਤੁਸੀਂ ਨਵੀਂ ਜਾਂ ਸਰਵਿਸ ਵਾਲੇ ਵਾਹਨ ਵਿੱਚ ਏਅਰ ਕੰਡੀਸ਼ਨਰ ਲਗਾਉਂਦੇ ਹੋ ਤਾਂ ਤੁਹਾਨੂੰ ਵਾਹਨ ਦੇ ਇੰਜਣ ਵਿੱਚ ਕੋਈ ਸਮੱਸਿਆ ਨਹੀਂ ਆਵੇਗੀ। ਜੇਕਰ ਤੁਸੀਂ ਕਾਰ ਪਾਰਕ ਕਰਕੇ ਏਸੀ ਚਲਾਉਂਦੇ ਹੋ ਅਤੇ ਸੋਚਦੇ ਹੋ ਕਿ ਕਾਰ ਈਂਧਨ ਦੀ ਬਰਬਾਦੀ ਨਹੀਂ ਕਰੇਗੀ ਤਾਂ ਤੁਸੀਂ ਗਲਤ ਸੋਚ ਰਹੇ ਹੋ। ਦਰਅਸਲ ਪਾਰਕ ਕੀਤੇ ਵਾਹਨ ਤੇ ਏਸੀ ਚਲਾਉਣ ਨਾਲ ਪ੍ਰਤੀ ਘੰਟਾ 1 ਲੀਟਰ ਈਂਧਨ ਦੀ ਖਪਤ ਹੁੰਦੀ ਹੈ। ਇਸ ਈਂਧਨ ਦੀ ਕੀਮਤ ਨੂੰ 1.5 ਲੀਟਰ ਇੰਜਣ ਵਾਲੇ ਵਾਹਨ ਤੇ ਟੈਸਟ ਕੀਤਾ ਗਿਆ। ਇਸੇ ਤਰ੍ਹਾਂ 1.2 ਲੀਟਰ ਇੰਜਣ ਦੀ ਸਮਰੱਥਾ ਵਾਲਾ ਵਾਹਨ ਵੀ ਇੰਨੇ ਹੀ ਈਂਧਨ ਦੀ ਖਪਤ ਕਰਦਾ ਹੈ। ਏਸੀ ਨੂੰ 1 ਘੰਟਾ ਚਲਾਉਣ ਤੇ ਕਿੰਨਾ ਖਰਚਾ ਹੋਵੇਗਾ? ਜੇਕਰ ਤੁਸੀਂ ਪਾਰਕ ਕੀਤੇ ਵਾਹਨ ਦੇ ਵਿੱਚ ਏਸੀ ਚਲਾ ਰਹੇ ਹੋ ਤਾਂ ਤੁਹਾਨੂੰ ਪ੍ਰਤੀ ਘੰਟਾ 1 ਲੀਟਰ ਈਂਧਨ ਖਰਚ ਕਰਨਾ ਪਵੇਗਾ। ਅਜਿਹੇ 'ਚ ਵੱਖ-ਵੱਖ ਸ਼ਹਿਰਾਂ 'ਚ ਪੈਟਰੋਲ ਅਤੇ ਡੀਜ਼ਲ ਦੀਆਂ ਕੀਮਤਾਂ ਵੱਖ-ਵੱਖ ਨੇ। ਅਜਿਹੀ ਸਥਿਤੀ ਵਿੱਚ ਮੰਨ ਲਓ ਕਿ ਜੇਕਰ ਤੁਸੀਂ 1 ਘੰਟੇ ਲਈ ਗੱਡੀ ਚਲਾਉਂਦੇ ਹੋ ਤਾਂ ਤੁਹਾਨੂੰ ਲਗਭਗ 100 ਰੁਪਏ ਦਾ ਖਰਚ ਆਵੇਗਾ ਤੇ ਖੜੀ ਗੱਡੀ 'ਚ 1 ਘੰਟਾ ਏਸੀ ਚਲਾਉਣ ਦੇ ਲਈ ਤੁਹਾਨੂੰ ਜਿਹੜਾ ਹੈ ਉਹ 1 ਲੀਟਰ ਦੇ ਪੈਸੇ ਦੇਣੇ ਪੈਣਗੇ। ਉਧਰ ਦੂਜੇ ਪਾਸੇ ਗੱਲ ਕਰਦੇ ਹਾਂ ਇੱਕ ਵੱਡੀ ਅਪਡੇਟ। ਪੰਜਾਬ ਦੇ ਵਿੱਚ ਤੜਕਸਾਰ ਇੱਕ ਵੱਡਾ ਹਾਦਸਾ ਵਾਪਰਿਆ ਏ। ਫਤਿਹਗੜ੍ਹ ਸਾਹਿਬ ਵਿਖੇ ਅੱਜ ਤੜਕੇ 4 ਵਜੇ ਦੇ ਕਰੀਬ ਰੇਲ ਹਾਦਸਾ ਵਾਪਰਿਆ। ਇੱਥੇ ਦੋ ਵਾਹਨਾਂ ਦੀ ਭਿਆਨਕ ਟੱਕਰ ਹੋ ਗਈ ਹੈ। ਇੱਕ ਮਾਲ ਗੱਡੀ ਦਾ ਇੰਜਣ ਪਲਟ ਗਿਆ, ਇੱਕ ਯਾਤਰੀ ਰੇਲ ਗੱਡੀ ਵੀ ਇਸ ਦੀ ਲਪੇਟ ਦੇ ਵਿੱਚ ਆ ਗਈ ਹੈ। ਹਾਦਸੇ ਵਿੱਚ ਦੋ ਲੋਕੋ ਪਾਇਲਟ ਵੀ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਰਾਜਿੰਦਰਾ ਹਸਪਤਾਲ ਪਟਿਆਲਾ ਰੈਫਰ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਇਹ ਹਾਦਸਾ ਮਾਲ ਗੱਡੀਆਂ ਲਈ ਬਣਾਏ ਗਏ DFCC track ਤੇ ਨਿਊ ਸਰਹੰਦ ਸਟੇਸ਼ਨ ਨੇੜੇ ਵਾਪਰਿਆ। ਇੱਥੇ ਪਹਿਲਾਂ ਹੀ ਕੋਲੇ ਨਾਲ ਲੱਦੀਆਂ ਦੋ ਮਾਲ ਗੱਡੀਆਂ ਖੜੀਆਂ ਸਨ। ਅੱਜ ਸਵੇਰੇ ਇੱਕ ਮਾਲ ਗੱਡੀ ਦਾ ਇੰਜਣ ਦੂਜੀ ਨਾਲ ਟਕਰਾ ਜਾਂਦਾ। ਇਸ ਤੋਂ ਬਾਅਦ ਇੰਜਣ ਪਲਟ ਗਿਆ ਤੇ ਅੰਬਾਲਾ ਤੋਂ ਜੰਮੂ ਤਵੀ ਜਾ ਰਹੀ ਯਾਤਰੀ ਟ੍ਰੇਨ ਸਮਰ ਸਪੈਸ਼ਲ 04681 ਵਿੱਚ ਫਸ ਜਾਂਦਾ ਹੈ। ਟੱਕਰ ਇੰਨੀ ਜ਼ਬਰਦਸਤ ਸੀ ਕਿ ਮਾਲ ਗੱਡੀ ਦੀਆਂ ਬੋਗੀਆਂ ਵੀ ਇੱਕ ਦੂਜੇ ਤੇ ਜਾ ਵੱਜੀਆਂ। ਹਾਲਾਂਕਿ ਯਾਤਰੀ ਟ੍ਰੇਨ 'ਚ ਸਵਾਰ ਕਿਸੇ ਯਾਤਰੀ ਦੇ ਜ਼ਖਮੀ ਹੋਣ ਦੀ ਕੋਈ ਖਬਰ ਨਹੀਂ ਹੈ। ਇੰਜਣ ਜਿਵੇਂ ਹੀ ਯਾਤਰੀ ਟ੍ਰੇਨ ਨਾਲ ਟਕਰਾਇਆ ਤਾਂ ਉਸ 'ਚ ਸਵਾਰ ਸੈਂਕੜੇ ਯਾਤਰੀਆਂ 'ਚ ਚੀਕ ਚਿਹਾੜਾ ਮਚ ਗਿਆ। ਹਾਦਸੇ 'ਚ ਦੋ ਲੋਕੋ ਪਾਇਲਟ ਵੀ ਜ਼ਖਮੀ ਹੋ ਗਏ ਨੇ। ਇਹਨਾਂ ਦੀ ਪਛਾਣ ਵਿਕਾਸ ਕੁਮਾਰ ਅਤੇ ਹਿਮਾਂਸ਼ੂ ਕੁਮਾਰ ਵਾਸੀ ਸਹਾਰਨਪੁਰ ਵਜੋਂ ਹੋਈ ਹੈ। ਵਿਕਾਸ ਦੇ ਸਿਰ ਤੇ ਸੱਟ ਲੱਗੀ ਹੈ ਤੇ ਹਿਮਾਂਸ਼ੂ ਦੀ ਪਿੱਠ ਤੇ ਸੱਟ ਲੱਗੀ ਹੈ। ਉਹਨਾਂ ਨੂੰ 108 ਐਂਬੂਲੈਂਸ ਦੀ ਮਦਦ ਨਾਲ ਸਿਵਲ ਹਸਪਤਾਲ ਫਤਿਹਗੜ੍ਹ ਸਾਹਿਬ ਵਿਖੇ ਦਾਖਲ ਕਰਵਾਇਆ ਗਿਆ। ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਉਹਨਾਂ ਨੂੰ ਪਟਿਆਲਾ ਵਿਖੇ ਰੈਫਰ ਕਰ ਦਿੱਤਾ ਗਿਆ। ਦੂਜੇ ਪਾਸੇ ਅੰਬਾਲਾ ਤੋਂ ਲੁਧਿਆਣਾ ਅਪਲਾਈਨ ਪੂਰੀ ਤਰ੍ਹਾਂ ਠੱਪ ਹੋ ਗਈ ਹੈ। ਅੰਬਾਲਾ ਡਿਵੀਜ਼ਨ DRM ਸਮੇਤ ਰੇਲਵੇ, GRP ਅਤੇ RPF ਦੇ ਸੀਨੀਅਰ ਅਧਿਕਾਰੀ ਵੀ ਮੌਕੇ ਤੇ ਪਹੁੰਚ ਗਏ ਸਨ। ਮੁੱਖ ਮੰਤਰੀ ਨੇ ਵੀ ਟਵੀਟ ਕਰਕੇ ਇਸ ਤੇ ਆਪਣੀ ਪ੍ਰਤੀਕਿਰਿਆ ਸਾਂਝੀ ਕੀਤੀ ਹੈ। ਸੋ ਮਿਲਦੇ ਹਾਂ ਜੀ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਧੰਨਵਾਦ।